ਅੱਜ ਸਬਜ਼ੀ ਮੰਡੀ ਤੇਜ਼ੀ ਦੇ ਵਿੱਚ ਰਹੀ, ਸਬਜ਼ੀ ਸਾਰੀ ਤੇਜ਼ ਰਹੀ ਹੈ। ਕਿਉਂ ਹੁਣ ਮੀਂਹ ਦਾ ਕਾਰਨ ਹੋ ਕੇ ਵੀ ਸਬਜ਼ੀ ਘੱਟ ਲੱਗਣ ਲੱਗ ਗਈ ਸੀ, ਫੁੱਲ ਖਰਾਬ ਹੋ ਗਏ ਸੀ। ਹੁਣ ਦੁਬਾਰੇ ਸ਼ੁਰੂ ਹੋਊਗੀ, ਫਿਰ ਰੇਟ ਘਟੂਗਾ। ਤੇ ਹੁਣ ਰੇਟ ਤਾਂ ਕਰਕੇ ਸਬਜ਼ੀ ਆਉਂਦੀ ਘੱਟ ਹੈ, ਰੇਟ ਵੱਧ ਹੋ ਗਿਆ। ਤਾਂ ਕਰਕੇ ਅੱਜ ਚੌਲੇ ਲੱਗੇ 60 ਰੁਪਏ, ਗਵਾਰੇ ਦੀ ਫਲੀ ਉਹੀ ਰੇਟ ਲੱਗੀ ਹੈ 80 ਰੁਪਏ, ਤੇ ਤੋਰੀ ਅੱਜ ਲੱਗੀ ਹੈ 40 ਤੋਂ 50 ਰੁਪਈਆਂ ਤੱਕ। ਭਿੰਡੀ ਤੇ ਕੱਦੂ ਲੱਗਿਆ 30 ਤੋਂ 40 ਤੱਕ। ਪੇਠਾ 18 ਰੁਪਏ, ਅੱਲ 30 ਰੁਪਏ, ਬੈਂਗਣ ਤੇ ਬੈਂਗਣੀ 20 ਰੁਪਏ, ਛੋਟਾ ਕਰੇਲਾ 120 ਰੁਪਏ ਤੇ ਪਰਮਲ 20 ਰੁਪਏ, ਵੱਡਾ ਕਰੇਲਾ 50 ਰੁਪਏ, ਗੋਭੀ 70 ਰੁਪਏ, ਹਰੀ ਮਿਰਚ 60 ਰੁਪਏ, ਤਿੱਖੀ ਮਿਰਚ 50 ਰੁਪਏ, ਸ਼ਿਮਲਾ ਮਿਰਚ 100 ਰੁਪਏ ਤੇ ਮਟਰ ਲੱਗੇ 120 ਰੁਪਏ। ਆਹ ਰੇਟ ਲੱਗਿਆ ਅੱਜ ਦਾ ਸਬਜ਼ੀ ਮੰਡੀ। ਤੇ ਬਾਕੀ ਡੇਲੀ ਦੇ ਰੇਟ ਤੁਹਾਡੇ ਕੋਲੇ ਆਉਂਦੇ ਰਹਿਣਗੇ। ਇਹ ਅੱਜ 6 ਤਰੀਕ ਦਾ ਰੇਟ ਆ ਸਬਜ਼ੀ ਮੰਡੀ। ਤੇ ਮੂਲੀ ਵੀ ਲੱਗੀ ਹੈ 70 ਰੁਪਏ। ਆਹ ਸਾਰਾ ਰੇਟ ਅੱਜ ਦਾ।